ਮੈਂ ਇਸ ਵੇਲੇ Arvind Kejriwal ਦੇ ਘਰ ਦੇ ਬਾਹਰ ਹੀ ਮੌਜੂਦ ਹਾਂ ਤੇ ਹੁਣੀ ਥੋੜ੍ਹੀ ਦੇਰ ਪਹਿਲਾਂ ਹੀ ਇੱਥੋਂ ਸੁਨੀਤਾ ਕੇਜਰੀਵਾਲ ਜਿਹੜੇ ਨੇ ਉਹ ਨਿਕਲੇ ਨੇ ਰਾਜਘਾਟ ਵਾਸਤੇ, ਕਿਉਂਕਿ ਰਾਜਘਾਟ ਤੇ ਪਾਣੀ ਨੂੰ ਲੈ ਕੇ ਅਨਸ਼ਨ ਕਰਨ ਦੀ ਜਿਹੜੀ ਗੱਲ ਸੀ ਉਹ ਕਹੀ ਜਾ ਰਹੀ ਸੀ। ਨਾਲ ਹੀ ਕਿਹਾ ਜਾ ਰਿਹਾ ਸੀ ਕਿ ਉਸ ਤੋਂ ਪਹਿਲਾਂ ਸਾਰਾ ਜਿਹੜਾ ਆਮ ਆਦਮੀ ਪਾਰਟੀ ਦਾ ਅਮਲਾ ਹੈ ਉਹ ਪਹੁੰਚੇਗਾ ਰਾਜਘਾਟ। ਲੇਕਿਨ ਅੱਜ ਜੋ ਕੋਰਟ ਦੇ ਵਿੱਚ ਹੋਇਆ, ਜਿਸ ਤਰੀਕੇ ਨਾਲ ਜਸਟਿਸ ਸੁਧੀਰ ਕੁਮਾਰ ਜੈਨ ਤੇ ਰਵਿੰਦਰ ਡੁਡੇਜਾ ਦੀ ਹਾਈ ਕੋਰਟ ਦੀ ਜਿਹੜੀ ਵਕੇਸ਼ਨ ਬੈਂਚ ਹੈ ਉਹ ਸੁਣਵਾਈ ਕਰ ਰਹੀ ਹੈ, ਤੇ ਕੋਰਟ ਨੇ ਈਡੀ ਦੀ ਜਿਹੜੀਆਂ ਦਲੀਲਾਂ ਸੁਣਨ ਤੋਂ ਬਾਅਦ ਤੁਰੰਤ ਇਹ ਇਸ ਮਾਮਲੇ ਦੀ ਅਰਜੈਂਟ ਲਿਸਟਿੰਗ ਲਈ ਤੇ ਨਾਲ ਹੀ ਕੋਰਟ ਨੇ ਜਿਹੜੀ ਨਿਚਲੀ ਅਦਾਲਤ, ਹੇਠਲੀ ਅਦਾਲਤ ਸੀ, ਆਦੇਸ਼ ਦੀ ਕਾਪੀ ਤੇ ਫਾਈਲ ਜਿਹੜੀ ਹੈ ਉਹ ਮੰਗਵਾਈ ਸੀ ਤੇ ਨਾਲ ਹੀ ਸੁਣਵਾਈ ਪੂਰੀ ਹੋਣ ਤੱਕ ਬੇਲ ਦਾ ਜਿਹੜਾ ਆਰਡਰ ਸੀ ਉਸ ਤੇ ਅਮਲ ਤੇ ਪੂਰੀ ਤਰੀਕੇ ਨਾਲ ਰੋਕ ਲਾਤੀ। ਹੁਣ ਜਿਹੜਾ ਇੱਕ ਵੱਡਾ ਝਟਕਾ ਹੈ ਕਿ ਜਿਹੜੀਆਂ ਉਮੀਦਾਂ ਜਤਾਈਆਂ ਜਾ ਰਹੀਆਂ ਸਨ ਕਿ Arvind Kejriwal ਅੱਜ ਸ਼ਾਮ ਤੱਕ ਬਾਹਰ ਆ ਸਕਦੇ ਨੇ, ਹਾਲਾਂਕਿ ਅਜੇ ਉਸ ਤੇ ਸਸਪੈਂਸ ਬਰਕਰਾਰ ਹੈ, ਲੇਕਿਨ ਜ਼ਰੂਰ ਜਿਹੜੀਆਂ ਇੱਕ ਉਮੀਦਾਂ ਬਣੀਆਂ ਹੋਈਆਂ ਸਨ ਕਿ ਜਿਸ ਤਰੀਕੇ ਨਾਲ ਲਗਾਤਾਰ ਆਮ ਆਦਮੀ ਪਾਰਟੀ ਦੇ ਸਮਰਥਕ ਕੱਲ੍ਹ ਰਾਤ ਇੱਥੇ ਆਤਿਸ਼ਬਾਜ਼ੀ ਕਰਦੇ ਨਜ਼ਰ ਆਏ, ਕਾਫੀ ਖੁਸ਼ੀ ਮਨਾਈ ਜਾ ਰਹੀ ਸੀ ਕਿ Arvind Kejriwal ਜੇਲ੍ਹ ਚੋਂ ਬਾਹਰ ਆ ਰਹੇ ਨੇ, ਲੇਕਿਨ ਹੁਣ ਇਹ ਵੱਡਾ ਝਟਕਾ ਆਮ ਆਦਮੀ ਪਾਰਟੀ ਦੇ ਆਗੂਆਂ ਵਾਸਤੇ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵਾਸਤੇ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਜਿੰਨਾ ਚਿਰ ਤੱਕ ਹਾਈ ਕੋਰਟ ਇਸ ਮਾਮਲੇ ਦੀ ਸੁਣਵਾਈ ਨਹੀਂ ਪੂਰੀ ਕਰਦਾ, ਓਨਾ ਚਿਰ ਤੱਕ ਨਿਚਲੀ ਅਦਾਲਤ ਦੀ ਜਿਹੜੀ ਕਾਰਵਾਈ ਹੈ, ਜੋ ਉਸ ਦੇ ਹੁਕਮ ਨੇ, ਉਹਨਾਂ ਦੇ ਅਮਲ ਨਹੀਂ ਕੀਤਾ ਜਾਏਗਾ। ਤੇ ਹੁਣ ਫਿਲਹਾਲ ਇਸ ਦਾ ਸਸਪੈਂਸ ਹੈ ਉਹ ਬਰਕਰਾਰ ਰਹੇਗਾ ਕਿ Arvind Kejriwal ਅੱਜ ਬਾਹਰ ਆਉਣਗੇ ਜਾਂ ਨਹੀਂ। ਇਹ ਹੁਣ ਹਾਈ ਕੋਰਟ ਦੀ ਜਿਹੜੀ ਵਕੇਸ਼ਨ ਬੈਂਚ ਇਸ ਮਾਮਲੇ ਨੂੰ ਸੁਣ ਰਹੀ ਹੈ ਉਸ ਦੇ ਉੱਤੇ ਤਸਵੀਰ ਸਾਫ਼ ਹੋਏਗੀ। ਜੀ
ਬਿਲਕੁਲ ਹਰਪ੍ਰੀਤ, ਵੋਕੇਸ਼ਨਲ ਬੈਂਚ ਇਸ ਪੂਰੀ ਸੁਣਵਾਈ ਦੇ ਵਿੱਚ ਲੱਗੀ ਹੋਈ ਹੈ ਤੇ ਕੀ ਕੁਝ ਦਲੀਲਾਂ ਈਡੀ ਦੇ ਵਕੀਲ ਵੱਲੋਂ ਤੇ ਕੀ ਕੁਝ ਦਲੀਲਾਂ ਕੇਜਰੀਵਾਲ ਦੇ ਵਕੀਲ ਵੱਲੋਂ ਰੱਖੀਆਂ ਜਾ ਰਹੀਆਂ ਨੇ, ਇਸ ਬਾਬਤ ਕੋਈ ਜਾਣਕਾਰੀ?
ਦੇਖੋ, ਜਿਹੜੇ ਈਡੀ ਦੇ ਵਕੀਲ ਸਨ ਏਐਸਜੀ ਰਾਜੂ, ਉਹਨਾਂ ਦਾ ਕਹਿਣਾ ਸੀ ਕਿ ਸਾਡੀਆਂ ਗੱਲਾਂ ਪੂਰੀ ਤਰੀਕੇ ਨਾਲ ਸੁਣੀਆਂ ਨਹੀਂ ਗਈਆਂ, ਅਸੀਂ ਜੋ ਕੱਲ੍ਹ ਆਪਣੀ ਗੱਲ ਕਹਿ ਰਹੇ ਸਾਂ ਉਹ ਸਾਡੀਆਂ ਗੱਲਾਂ ਨੂੰ ਪੂਰੀ ਤਰੀਕੇ ਦੀਆਂ ਦਲੀਲਾਂ ਸਾਡੀਆਂ ਨਹੀਂ ਹੋ ਪਾਈਆਂ, ਇਸ ਕਰਕੇ ਸਾਡੀ ਗੱਲ ਨੂੰ ਦੁਬਾਰਾ ਤੋਂ ਸੁਣਿਆ ਜਾਏ। ਇਸੇ ਗੱਲ ਤੇ ਕਟਾਕਸ਼ ਕਰਦੇ ਹੋਏ ਜਿਹੜੇ Arvind Kejriwal ਦੇ ਵਕੀਲ ਸਨ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ 7 ਘੰਟੇ ਦੀ ਦਲੀਲਾਂ ਹੋਈਆਂ ਤਾਂ ਉਸ ਦੇ ਬਾਵਜੂਦ ਵੀ ਤੁਸੀਂ ਗੱਲ ਨਹੀਂ ਰੱਖ ਪਾਏ, ਤੇ ਇਸ ਨੂੰ ਕੀ ਕਿਹਾ ਜਾਏ। ਦੋਵੇਂ ਧਿਰਾਂ ਆਪਣੀ ਆਪਣੀ ਗੱਲ ਕਹਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੇਕਿਨ ਕੋਰਟ ਨੇ ਕਿਉਂਕਿ ਫਾਈਲ ਮੰਗਾਈ ਹੈ, ਕੋਰਟ ਉਹ ਫਾਈਲ ਪਹੁੰਚੇਗੀ, ਉਸ ਤੋਂ ਬਾਅਦ ਕੋਰਟ ਅਗਲੀ ਜਿਹੜੀ ਆਪਣੀ ਦਲੀਲ ਜਿਹੜੀ ਹੈ, ਆਪਣੀ ਜਿਹੜੀ ਗੱਲ ਹੈ ਕੋਰਟ ਸਾਫ਼ ਕਰੇਗਾ। ਲੇਕਿਨ ਇਹ ਤਸਵੀਰ ਸਾਫ਼ ਹੋ ਗਈ ਕਿ ਜਿਹੜਾ ਕਿਹਾ ਜਾ ਰਿਹਾ ਸੀ ਕਿ ਅੱਜ ਦੁਪਹਿਰ ਤੱਕ ਜਿਹੜੀ ਰਿਹਾਈ ਹੋ ਸਕਦੀ ਹੈ, ਉਸ ਦੇ ਉੱਤੇ ਹੁਣ ਸਸਪੈਂਸ, ਉਸ ਦੇ ਉੱਤੇ ਸਵਾਲੀਆ ਨਿਸ਼ਾਨ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਲਗਾਤਾਰ ਜਿਹੜੀ ਇੱਕ ਗੱਲ ਨਿਕਲ ਕੇ ਆ ਰਹੀ ਸੀ ਕਿ ਅੱਜ ਰਿਹਾਈ ਹੋ ਰਹੀ ਹੈ, ਜ਼ਮਾਨਤ ਤੇ ਬਾਹਰ ਆ ਜਾਣਗੇ। ਸਵੇਰੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਿੰਸੀਪਲ ਬੋਧ ਰਾਮ, ਉਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸੀ ਇਹ ਬੇਲ ਹੋਣੀ ਸੀ, ਇਸ ਕੇਸ 'ਚ ਕੁਛ ਨਹੀਂ ਸੀ ਹੈਗਾ, ਸੱਚ ਸਾਹਮਣੇ ਆਇਆ ਤੇ ਇਹ ਜ਼ਮਾਨਤ ਮਿਲੀ ਹੈ, ਸਾਨੂੰ ਬੜੀ ਖੁਸ਼ੀ ਹੈ। ਤੇ ਉਹ ਕਹਿੰਦੇ ਸਨ ਕਿ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵੀ ਜਲਦ ਬਾਹਰ ਆਉਣਗੇ। ਲੇਕਿਨ ਹੁਣ ਇਸ ਕੰਮ ਤੋਂ ਬਾਅਦ ਜਿਵੇਂ ਹੀ ਹਾਈ ਕੋਰਟ ਦਾ, ਕਿਉਂਕਿ ਉਹਨਾਂ ਨਾਲ ਜਿਵੇਂ ਅਸੀਂ ਗੱਲ ਕੀਤੀ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਹਾਈ ਕੋਰਟ ਵੱਲੋਂ ਇਹ ਹੁਕਮ ਹੋਇਆ ਕਿ ਜਿਹੜੀ ਨਿਚਲੀ ਅਦਾਲਤ ਦੀ ਪ੍ਰਕਿਰਿਆ ਉਸ ਦੇ ਆਰਡਰ ਤੇ ਅਮਲ ਨਾ ਕੀਤਾ ਜਾਏ, ਉਹਨਾਂ ਤੇ ਰੋਕ ਲਗਾਈ ਜਾਂਦੀ ਹੈ। ਤੇ ਇਹ ਇੱਕ ਵੱਡਾ ਝਟਕਾ ਹੁਣ ਆਮ ਆਦਮੀ ਪਾਰਟੀ ਵਾਸਤੇ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵਾਸਤੇ ਅਤੇ ਖਾਸ ਤੌਰ ਤੇ Arvind Kejriwal ਵਾਸਤੇ, ਜਿਹੜੇ ਕਿ ਉਮੀਦਾਂ ਜਤਾਈਆਂ ਜਾ ਰਹੀਆਂ ਸਨ ਕਿ ਬਾਹਰ ਆ ਜਾਣਗੇ, ਆਪਣੀ ਗੱਲ ਰੱਖਣਗੇ। ਖਾਸ ਤੌਰ ਤੇ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਨੂੰ ਘੇਰਨ ਵਾਸਤੇ ਫਿਰ ਤੋਂ ਇੱਕ ਵਾਰ ਲਾਮਬੰਦਗੀ ਹੋਏਗੀ। ਜ਼ਰੂਰ ਉਹ ਬੀਜੇਪੀ ਤੇ ਹਮਲਾਵਰ ਹੁੰਦੇ ਹੋਏ ਨਜ਼ਰ ਆਉਣਗੇ, ਖਾਸ ਤੌਰ ਤੇ ਜਿਸ ਤਰੀਕੇ ਦੇ ਹਾਲਾਤ ਰਾਜਧਾਨੀ ਦਿੱਲੀ 'ਚ ਬਣੇ ਹੋਏ ਨੇ ਕਿ ਦਿੱਲੀ 'ਚ ਪਾਣੀ ਦੀ ਘਾਟ ਹੈ, ਦਿੱਲੀ 'ਚ ਸਮੱਸਿਆ ਆਪਣੀ ਜਗ੍ਹਾ ਹੈ। ਦਿੱਲੀ ਤੇ ਅੱਜ ਮੰਤਰੀ ਜਿਹੜੇ ਨੇ ਆਤਿਸ਼ੀ, ਉਹ ਅਨਸ਼ਨ ਵੀ ਕਰ ਰਹੇ ਨੇ ਪਾਣੀ ਨੂੰ ਲੈ ਕੇ, ਤੇ ਤਮਾਮ ਜਿਹੜੀਆਂ ਕਵਾਇਦਾਂ ਸਨ ਉਹ ਹੁੰਦੀਆਂ ਹੋਈਆਂ ਸ਼ੁਰੂ ਨਜ਼ਰ ਆ ਰਹੀਆਂ ਸਨ। ਲੇਕਿਨ ਜਿਵੇਂ ਹੀ ਹਾਈ ਕੋਰਟ ਦੇ ਹੁਕਮ ਹੋਏ, ਉਸ ਤੋਂ ਬਾਅਦ ਉਹਨਾਂ ਤਮਾਮ ਚੀਜ਼ਾਂ ਤੇ ਰੋਕ ਲੱਗ ਗਈ ਕਿ ਅਰਵਿੰਦ ਕੇਜਰੀਵਾਲ ਦੀ ਰਿਹਾਈ ਤੇ ਸਸਪੈਂਸ ਲੱਗ ਗਿਆ। ਹਾਲਾਂਕਿ ਅਨਸ਼ਨ ਜਿਹੜਾ ਆਤਿਸ਼ੀ ਵੱਲੋਂ ਕੀਤਾ ਜਾਣਾ, ਉਸ ਨੂੰ ਲੈ ਕੇ ਹੀ ਅਰਵਿੰਦ ਕੇਜਰੀਵਾਲ ਦੇ ਘਰੋਂ ਜਿਹੜੀ ਪੂਰਾ ਅਮਲਾ, ਜਿਸ ਸੰਜੇ ਸਿੰਘ, ਆਤਿਸ਼ੀ, ਸੁਨੀਤਾ ਕੇਜਰੀਵਾਲ, ਇਮਰਾਨ ਹੁਸੈਨ, ਤਮਾਮ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਸਨ, ਉਹ ਇੱਥੋਂ ਰਵਾਨਾ ਹੋਏ ਨੇ ਰਾਜਘਾਟ ਵਾਸਤੇ ਤੇ ਉੱਥੇ ਪਹੁੰਚਣਗੇ। ਲੇਕਿਨ ਇਹ ਜਿਹੜੀ ਰਾਹਤ ਦੀ ਇੱਕ ਉਮੀਦ ਸੀ ਕਿ ਅੱਜ ਕੋਈ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਫਿਲਹਾਲ ਉਸ ਦੇ ਉੱਤੇ ਸਵਾਲੀਆ ਨਿਸ਼ਾਨ ਤੇ ਸਸਪੈਂਸ ਬਣਦਾ ਹੋਇਆ ਨਜ਼ਰ ਆ ਰਿਹਾ ਹੈ।
ਬਿਲਕੁਲ ਹਰਪ੍ਰੀਤ, ਇੱਕ ਸਵਾਲ ਇਹ ਵੀ ਕਿ ਜੇਕਰ ਅੱਜ ਦਿੱਲੀ ਹਾਈ ਕੋਰਟ ਦਾ ਫੈਸਲਾ ਕੇਜਰੀਵਾਲ ਦੇ ਹੱਕ 'ਚ ਨਹੀਂ ਆਉਂਦਾ, ਰਿਹਾਈ ਨਹੀਂ ਮਿਲਦੀ, ਤਾਂ ਕੇਜਰੀਵਾਲ ਦੇ ਕੋਲ ਅੱਗੇ ਕੀ ਰਾਹ ਹੈ ਅੱਗੇ ਵਧਣ ਦਾ, ਆਪਣੀ ਪਟੀਸ਼ਨ ਨੂੰ ਗੁਹਾਰ ਲਗਾਉਣ ਦਾ?
ਜੀ
ਹੋਰ ਕਿਹੜਾ ਰਾਹ ਅਰਵਿੰਦ ਕੇਜਰੀਵਾਲ ਕੋਲ ਬਚਦਾ ਹੈ ਕਿ ਕਾਨੂੰਨੀ ਰਾਹ ਅਪਣਾਇਆ ਜਾਏ? ਜੇਕਰ ਈਡੀ ਦੇ ਹੱਕ ਵਿੱਚ ਅੱਜ ਫੈਸਲਾ ਨਹੀਂ ਆਉਂਦਾ ਤਾਂ ਈਡੀ ਦੇ ਵੱਲੋਂ ਕਾਨੂੰਨੀ ਤੌਰ ਤੇ ਅੱਗੇ ਕੀ ਕਦਮ ਚੁੱਕਿਆ ਜਾ ਸਕਦਾ ਹੈ?
ਦੇਖੋ, ਇਹਨੂੰ ਸਮਝਣਾ ਪਏਗਾ ਕਿ ਦੋਵੇਂ ਚੀਜ਼ਾਂ ਵੱਖਰੀਆਂ ਵੱਖਰੀਆਂ ਨੇ, ਕਿ ਜੇਕਰ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਫੈਸਲਾ ਨਹੀਂ ਆਉਂਦਾ ਤੇ ਜ਼ਾਹਿਰ ਤੌਰ ਤੇ ਫਿਰ ਉਹ ਇਸ ਮਾਮਲੇ ਨੂੰ ਲੈ ਕੇ ਹਾਇਰ ਕੋਰਟ ਜਾ ਸਕਦੇ ਨੇ, ਡਬਲ ਬੈਂਚ ਜਾ ਸਕਦੇ ਨੇ, ਡਿਵੀਜ਼ਨ ਬੈਂਚ ਜਿਹੜੀ ਉਹਦੇ ਕੋਲ ਜਾ ਸਕਦੇ ਨੇ। ਲੇਕਿਨ ਕਿਉਂਕਿ ਕੋਰਟ ਛੁੱਟੀਆਂ ਤੇ ਚੱਲ ਰਿਹਾ ਤੇ ਹਰ ਜਗ੍ਹਾ ਤੇ ਜਿਹੜੀ ਵਕੇਸ਼ਨ ਬੈਂਚ ਹੈ ਉਹੀ ਇਸ ਮਾਮਲੇ ਨੂੰ ਸੁਣੇਗੀ। ਜੇਕਰ ਸੁਪਰੀਮ ਕੋਰਟ ਦਾ ਵੀ ਦਰਵਾਜ਼ਾ ਖਟਖਟਾਇਆ ਜਾਏਗਾ ਤਾਂ ਉੱਥੇ ਵਕੇਸ਼ਨ ਬੈਂਚ ਹੀ ਇਸ ਮਾਮਲੇ ਨੂੰ ਸੁਣੇਗੀ। ਕੱਲ੍ਹ ਜਿਹੜੀ ਰਾਹਤ ਦਿੱਤੀ ਗਈ ਉਹ ਵੀ ਰਾਊਜ਼ ਐਵਨਿਊ ਕੋਰਟ ਦੀ ਜਿਹੜੀ ਵਕੇਸ਼ਨ ਬੈਂਚ ਸੀ, ਉਹਦੇ ਜਿਹੜੇ ਜਸਟਿਸ ਨਿਆਂ ਬਿੰਦੂ ਸਨ, ਉਹਨਾਂ ਵੱਲੋਂ ਹੀ ਦਿੱਤੀ ਗਈ ਹੈ। ਤੇ ਇਸ ਕਰਕੇ ਦੋਵਾਂ ਪਾਸੇ ਹੀ, ਮਤਲਬ ਵਾਇਸ ਵਰਸਾ, ਜੇਕਰ ਈਡੀ ਨੂੰ ਝਟਕਾ ਲੱਗਦਾ ਹੈ ਤੇ ਈਡੀ ਵੀ ਜ਼ਾਹਿਰ ਤੌਰ ਤੇ ਹਾਇਰ ਕੋਰਟ ਦਾ ਰੁਖ ਅਖਤਿਆਰ ਕਰੇਗੀ, ਤੇ ਜੇਕਰ ਅਰਵਿੰਦ ਕੇਜਰੀਵਾਲ ਨੂੰ ਕੋਈ ਰਾਹਤ ਨਹੀਂ ਮਿਲਦੀ ਤਾਂ ਉਹ ਵੀ ਕੋਰਟ ਦਾ ਰੁਖ ਅਖਤਿਆਰ ਕਰ ਸਕਦੇ ਨੇ। ਲੀਗਲ ਜਿਹੜੇ ਰਸਤੇ ਨੇ ਉਹ ਜ਼ਰੂਰ ਖੁੱਲ੍ਹੇ ਰਹਿੰਦੇ ਨੇ। ਸਾਡਾ ਸੰਵਿਧਾਨ, ਸਾਡਾ ਜਿਹੜਾ ਕੋਰਟ ਨਿਆਂ ਪ੍ਰਣਾਲੀ ਹੈ, ਉਹ ਬਿਲਕੁਲ ਇਜਾਜ਼ਤ ਦਿੰਦਾ ਕਿ ਤੁਸੀਂ ਕੋਰਟ ਦਾ ਰੁਖ ਅਖਤਿਆਰ ਕਰ ਸਕਦੇ ਹੋ, ਤੁਸੀਂ ਕੋਰਟ ਦਾ ਦਰਵਾਜ਼ਾ ਖਟਖਟਾ ਸਕਦੇ ਹੋ। ਲੇਕਿਨ ਸਵਾਲ ਵੱਡਾ ਇਸ ਨੂੰ ਜੇਕਰ ਦੂਸਰੇ ਪਾਸੇ ਤੁਸੀਂ ਦੇਖੋ ਤੇ ਜਿੱਥੇ ਕਿਹਾ ਜਾ ਰਿਹਾ ਸੀ ਕਿ ਸੱਤਿਆਮੇਵ ਜਯਤੇ ਹੋ ਗਿਆ, ਜਿੱਤ ਗਏ, ਬਾਹਰ ਆ ਗਏ, ਉਸ ਜਿਹੜਾ ਝਟਕਾ ਹੈ, ਉਹ ਜਿਹੜਾ ਪਾਰਟੀ ਨੂੰ ਝਟਕਾ ਲੱਗਾ, ਉਹ ਬੜਾ ਵੱਡਾ ਝਟਕਾ ਹੈ ਕਿ ਜਿਹੜੀਆਂ ਉਮੀਦਾਂ ਸਨ ਕਿ ਅੱਜ ਬਾਹਰ ਆ ਜਾਣਗੇ, ਉਹ ਉਮੀਦਾਂ ਫਿਲਹਾਲ ਧੁੰਦਲੀ ਪੈਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਫਿਲਹਾਲ ਅਰਵਿੰਦ ਕੇਜਰੀਵਾਲ ਨੂੰ ਕੋਈ ਰਾਹਤ ਮਿਲਦੀ ਹੋਈ ਫਿਲਹਾਲ ਤੇ ਨਜ਼ਰ ਨਹੀਂ ਆਉਂਦੀ। ਇੰਤਜ਼ਾਰ ਕਰਨਾ ਹੋਏਗਾ ਕੋਰਟ ਦਾ ਕਿ ਕੋਰਟ ਇਸ ਤੇ ਕੀ ਰੁਖ ਅਖਤਿਆਰ ਕਰਦਾ, ਕਿ ਕੋਰਟ ਜਿਸ ਤਰੀਕੇ ਨਾਲ ਪਹਿਲਾਂ ਹੀ ਸਵੇਰੇ ਕਹਿ ਦਿੱਤਾ ਗਿਆ ਕਿ ਜਿਹੜੇ ਨਿਚਲੀ ਅਦਾਲਤ ਜਿਹੜੇ ਆਰਡਰ ਨੇ ਉਹਨਾਂ ਤੇ ਅਮਲ ਨਾ ਕੀਤਾ ਜਾਏ, ਉਹਨਾਂ ਨੂੰ ਇਹ ਰੋਕਿਆ ਜਾਂਦਾ, ਤੇ ਜੇਕਰ ਉਸੇ ਤੇ ਰੋਕ ਕਾਇਮ ਰਹਿੰਦੀ ਹੈ ਤੇ ਫਿਰ ਇਹ ਮੰਨ ਕੇ ਚੱਲਿਆ ਜਾਏ ਕਿ ਅਰਵਿੰਦ ਕੇਜਰੀਵਾਲ ਵਾਸਤੇ ਫਿਲਹਾਲ ਜਿਹੜੀਆਂ ਮੁਸ਼ਕਲਾਂ ਨੇ, ਫਿਲਹਾਲ ਜੋ ਦਿੱਕਤਾਂ ਨੇ, ਉਹ ਉਸੇ ਤਰੀਕੇ ਦੇ ਨਾਲ ਬਣੀਆਂ ਰਹਿਣਗੀਆਂ। ਜੀ।
ਬਿਲਕੁਲ ਹਰਪ੍ਰੀਤ, ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਵਾਲੀਆਂ ਨੇ, 6 ਕੁ ਮਹੀਨੇ ਦਾ ਸਮਾਂ ਬਾਕੀ ਹੈ ਤੇ ਉਸ ਤੋਂ ਪਹਿਲਾਂ ਤਮਾਮ ਤਰ੍ਹਾਂ ਦੀ ਸਿਆਸੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਲੋਕ ਸਭਾ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਮਿਲ ਕੇ ਵੀ ਕਮਾਲ ਨਹੀਂ ਕਰ ਸਕੀਆਂ। ਤੁਸੀਂ ਗਰਾਊਂਡ ਦੇ ਵਿੱਚ ਰਹਿੰਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਅਕਸਰ ਕਿਹਾ ਜਾਂਦਾ ਕਿ ਕੇਜਰੀਵਾਲ ਸਿੰਪਥੀ ਕਾਰਡ ਖੇਡਦੇ ਨੇ। ਕਿਸ ਤਰ੍ਹਾਂ ਦਾ ਇੰਪੈਕਟ ਇਸ ਪੂਰੇ ਸਿਨੈਰੀਓ ਨੂੰ ਲੈ ਕੇ, ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ, ਪਹਿਲਾਂ ਗ੍ਰਿਫਤਾਰੀ, ਫਿਰ ਜ਼ਮਾਨਤ, ਫਿਰ ਗ੍ਰਿਫਤਾਰੀ, ਫਿਰ ਜ਼ਮਾਨਤ, ਫਿਰ ਇੱਕਦਮ ਰੋਕ ਲੱਗ ਜਾਂਦੀ ਹੈ ਰਿਹਾਈ ਤੇ, ਇਹ ਪੂਰੇ ਸਿਨੈਰੀਓ ਦਾ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਇੰਪੈਕਟ ਪੈ ਰਿਹਾ ਹੈ?
ਦੇਖੋ, ਜੇ ਆਪਾਂ ਇਹ ਸਿੰਪੈਥੀ ਦੀ ਪਹਿਲਾਂ ਗੱਲ ਕਰੀਏ ਤੇ ਜੇਕਰ ਸਿੰਪੈਥੀ ਹੁੰਦੀ ਤੇ ਸ਼ਾਇਦ 7 ਚੋਂ ਕੋਈ ਇੱਕ ਸੀਟ ਜਿੱਤੀ ਜਾਂਦੀ। ਖਾਸ ਤੌਰ ਤੇ ਉਹ ਕੁਝ ਸੀਟਾਂ ਇਹੋ ਜਿਹੀਆਂ ਸਨ ਜਿਨ੍ਹਾਂ ਤੇ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਬਹੁਤ ਚੰਗਾ ਪ੍ਰਦਰਸ਼ਨ ਕਰਨਗੇ, ਚਾਹੇ ਉਹ ਚਾਂਦਨੀ ਚੌਕ ਹੋਵੇ ਜਾਂ ਕਨ੍ਹਈਆ ਕੁਮਾਰ ਵਾਲੀ ਸੀਟ ਹੋਵੇ। ਇਹਨਾਂ ਤੇ ਕਿਹਾ ਜਾ ਰਿਹਾ ਸੀ ਕਿ ਸੀਟਾਂ ਜਿਹੜੀਆਂ ਨੇ ਜਿੱਤੀਆਂ ਜਾਣਗੀਆਂ, ਇੱਥੇ ਜਿੱਤ ਹਾਸਲ ਕੀਤੀ ਜਾਏਗੀ।
ਠੀਕ ਹੈ ਹਰਪ੍ਰੀਤ, ਤੁਹਾਡੇ ਤੋਂ ਅਸੀਂ ਜਾਣਕਾਰੀ ਲੈਂਦੇ ਰਹਾਂਗੇ।
ਲੇਕਿਨ ਜਦੋਂ ਨਤੀਜੇ ਆਏ ਤੇ
ਫਿਲਹਾਲ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਸਸਪੈਂਸ ਰਿਹਾਈ ਤੇ ਬਰਕਰਾਰ ਹੈ। ਸੋ ਇਸ ਪੂਰੀ ਖਬਰ ਤੇ, ਪੂਰੇ ਮਾਮਲੇ ਤੇ ਹੁਣ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਸੰਜੇ ਸਿੰਘ ਨੇ ਟਵੀਟ ਕੀਤਾ ਹੈ, ਟਵੀਟ ਕਰਕੇ ਲਿਖਿਆ ਹੈ ਕਿ ਮੋਦੀ ਸਰਕਾਰ ਦੀ ਗੁੰਡਾਗਰਦੀ ਵੇਖੋ, ਹੇਠਲੀ ਅਦਾਲਤ ਦਾ ਹੁਕਮ ਹਜੇ ਤੱਕ ਨਹੀਂ ਆਇਆ, ਹੁਕਮਾਂ ਦੀ ਕਾਪੀ ਵੀ ਨਹੀਂ ਮਿਲੀ, ਤਾਂ ਮੋਦੀ ਦੀ ਈਡੀ ਕਿਸ ਹੁਕਮ ਨੂੰ ਚੁਣੌਤੀ ਦੇਣ ਹਾਈ ਕੋਰਟ ਪਹੁੰਚੀ ਹੈ? ਇਸ ਦੇਸ਼ ਦੇ ਵਿੱਚ ਕੀ ਹੋ ਰਿਹਾ ਹੈ? ਮੋਦੀ ਜੀ, ਤੁਸੀਂ ਨਿਆਂ ਪ੍ਰਣਾਲੀ ਦਾ ਮਜ਼ਾਕ ਕਿਉਂ ਉਡਾ ਰਹੇ ਹੋ? ਸਾਰਾ ਦੇਸ਼ ਤੁਹਾਨੂੰ ਵੇਖ ਰਿਹਾ ਹੈ। ਸੋ ਰਿਹਾਈ ਤੇ ਸਸਪੈਂਸ ਬਰਕਰਾਰ ਹੈ। ਹੁਣ ਨਜ਼ਰਾਂ ਬਣੀਆਂ ਰਹਿਣਗੀਆਂ ਕਿ ਅਰਵਿੰਦ ਕੇਜਰੀਵਾਲ ਨੂੰ ਰਾਹਤ ਮਿਲਦੀ ਹੈ ਜਾਂ ਫਿਰ ਨਹੀਂ। ਇਸ ਨਾਲ ਹੀ ਬੁਲੇਟਿਨ ਚ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।
Associate sponsor Punjab State Dare Summer Special Bumper 20.